ਸਤਿ ਸ਼੍ਰੀ ਅਕਾਲ ਦਰਸ਼ਕੋ, ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਜੇਕਰ ਆਪਣੇ ਚੈਨਲ ਦੇ ਉੱਪਰ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਲਾਈਕ ਕਰਿਓ। ਅੱਜ ਆਪਾਂ ਗੁਰਦੁਆਰਾ ਸ੍ਰੀ ਸੁਲੀਸਰ ਸਾਹਿਬ ਵਿਖੇ ਦਰਸ਼ਨ ਕਰਨ ਵਾਸਤੇ ਆਏ ਹਾਂ। ਇਹ ਗੁਰਦੁਆਰਾ ਸਾਹਿਬ ਮਾਨਸਾ ਜ਼ਿਲ੍ਹੇ ਵਿੱਚ ਸਥਿਤ ਹੈ। ਮਾਨਸਾ ਤੋਂ ਇਹ 15 ਕਿਲੋਮੀਟਰ ਦੂਰ ਹੈ। ਜਿਹੜਾ ਕੋਟ ਧਰਮੂ ਪਿੰਡ ਹੈ, ਉਹਦੇ ਤੋਂ ਇਹਦੀ ਦੂਰੀ 1 ਕਿਲੋਮੀਟਰ ਹੈ ਤੇ ਦਿੱਲੀ ਤੋਂ 260 ਕਿਲੋਮੀਟਰ ਹੈ ਤੇ ਤਖਤ ਸ੍ਰੀ ਦਮਦਮਾ ਸਾਹਿਬ ਤੋਂ 35 ਕਿਲੋਮੀਟਰ ਦੀ ਦੂਰੀ ਤੇ ਸਥਿਤ ਹੈ ਗੁਰਦੁਆਰਾ ਸਾਹਿਬ। ਇਸ ਗੁਰਦੁਆਰਾ ਸਾਹਿਬ ਦੇ ਵਿੱਚ ਕਿਹੜੇ ਗੁਰੂ ਸਾਹਿਬਾਨ ਆਏ, ਕੀ ਇਤਿਹਾਸ ਆ, ਜਿਹੜੇ ਚੋਰਾਂ ਨੂੰ ਗੁਰੂ ਸਾਹਿਬ ਨੇ ਕੀ ਸਜ਼ਾ ਦਿੱਤੀ ਸੀਗੀ, ਉਹ ਸਾਰੇ ਅਸਥਾਨ ਜਿੱਥੇ ਚੋਰਾਂ ਨੇ ਸੂਲੀ ਦੇ ਉੱਪਰ ਲਟਕ ਕੇ ਆਪਣੀ ਜਾਨ ਦਿੱਤੀ ਸੀ, ਉਹ ਸਾਰੇ ਇਸ ਵੀਡੀਓ ਦੇ ਵਿੱਚ ਤੁਹਾਨੂੰ ਦਿਖਾਵਾਂਗੇ, ਗੁਰੂ ਘਰ ਦੇ ਦਰਸ਼ਨ ਵੀ ਕਰਵਾਵਾਂਗੇ। ਇਹ ਸਾਡੀ ਵੀਡੀਓ ਉਹਨਾਂ ਦਰਸ਼ਕਾਂ ਵਾਸਤੇ ਆ, ਕਿਉਂਕਿ ਗੁਰੂ ਘਰਾਂ ਦੇ ਵਿੱਚ ਲੱਖਾਂ ਨਹੀਂ ਕਰੋੜਾਂ ਸੰਗਤਾਂ ਆਏ ਸਾਲ ਦਰਸ਼ਨ ਕਰਨ ਵਾਸਤੇ ਜਾਂਦੀਆਂ, ਪਰ ਉਹਨਾਂ ਨੂੰ ਇਤਿਹਾਸ ਬਾਰੇ ਪ੍ਰੋਪਰ ਜਾਣਕਾਰੀ ਨਹੀਂ ਹੁੰਦੀ। ਜੇਕਰ ਅਸੀਂ ਕਿਸੇ ਵੀ ਧਾਰਮਿਕ ਜਗ੍ਹਾ ਦੇ ਉੱਪਰ ਦਰਸ਼ਨਾਂ ਕਰਨ ਵਾਸਤੇ ਜਾਂਦੇ ਹਾਂ, ਜੇਕਰ ਸਾਨੂੰ ਇਤਿਹਾਸ ਬਾਰੇ ਪੂਰੀ ਜਾਣਕਾਰੀ ਹੋਊਗੀ ਤਾਂ ਜਿਹੜੀ ਸਾਡੀ ਸ਼ਰਧਾ ਉਸ ਤੋਂ 200 ਗੁਣਾ ਜ਼ਿਆਦਾ ਹੋ ਜਾਊਗੀ। ਅਸੀਂ ਹਰ ਇੱਕ ਚੀਜ਼ ਨੂੰ ਬਰੀਕੀ ਦੇ ਨਾਲ ਦੇਖਾਂਗੇ। ਜੇਕਰ ਸਾਨੂੰ ਇਤਿਹਾਸ ਬਾਰੇ ਪ੍ਰੋਪਰ ਪਤਾ ਹੋਊਗਾ ਤਾਂ ਹੀ ਅਸੀਂ ਦੂਸਰੇ ਨੂੰ ਦੱਸ ਸਕਦੇ ਹਾਂ, ਤਾਂ ਹੀ ਅਸੀਂ ਜਿਹੜੇ ਆਪਣੇ ਬਾਲ ਬੱਚਿਆਂ ਨੂੰ ਦੱਸਾਂਗੇ ਜਿਹੜੇ ਛੋਟੇ ਛੋਟੇ ਆ। ਜੇਕਰ ਬੱਚਿਆਂ ਨੂੰ ਆਪਾਂ ਚੰਗੀਆਂ ਲਾਈਨਾਂ ਦੇ ਵਿੱਚ ਪਾਉਣਾ ਚਾਹੁੰਦੇ ਹਾਂ ਤਾਂ ਇਹਨਾਂ ਧਾਰਮਿਕ ਸਥਾਨਾਂ ਦੇ ਵਿੱਚ ਆਪ ਵੀ ਆਓ ਤੇ ਆਪਦੇ ਬੱਚਿਆਂ ਨੂੰ ਵੀ ਲੈ ਕੇ ਆਓ। ਆਜੋ ਹੁਣ ਚੱਲਦੇ ਹਾਂ ਗੁਰਦੁਆਰਾ ਸਾਹਿਬ ਦੇ ਵਿੱਚ, ਨਾਲ ਤੁਹਾਨੂੰ ਦਰਸ਼ਨ ਕਰਵਾਉਣੇ ਆ ਤੇ ਨਾਲ ਹੀ ਪੂਰਾ ਇਤਿਹਾਸ ਤੁਹਾਨੂੰ ਦੱਸਣ ਦੀ ਕੋਸ਼ਿਸ਼ ਕਰਦੇ ਹਾਂ।
ਦਰਸ਼ਕੋ, ਜਦੋਂ ਅਸੀਂ ਕਿਸੇ ਵੀ ਧਾਰਮਿਕ ਸਥਾਨ ਤੇ ਜਾਂਦੇ ਹਾਂ ਤਾਂ ਮਨ ਦੇ ਵਿੱਚ ਇੱਕ ਤਸਵੀਰ ਬਣਾ ਕੇ ਜਾਇਆ ਕਰੋ। ਉਸ ਸਮੇਂ ਦੇ ਵਿੱਚ ਆਪਣੇ ਮਾਈਂਡ ਨੂੰ ਤੇ ਮਨ ਨੂੰ ਫੀਲ ਕਰਿਆ ਕਰੋ, ਜਿਵੇਂ ਦਾ ਦ੍ਰਿਸ਼ ਉਸ ਸਮੇਂ ਦਾ ਰਿਹਾ ਹੋਵੇਗਾ। ਸਾਡੇ ਦੇਖਣ ਦਾ ਨਜ਼ਰੀਆ ਬਦਲੀ ਹੋ ਜਾਣਾ ਜਦੋਂ ਸਾਨੂੰ ਉਸ ਸਥਾਨ ਜਾਂ ਕਿਸੇ ਵੀ ਧਾਰਮਿਕ ਬਿਲਡਿੰਗ ਦਾ ਇਤਿਹਾਸ ਪਤਾ ਹੋਵੇਗਾ। ਇਤਿਹਾਸ ਦਾ ਪਤਾ ਹੋਣਾ ਬਹੁਤ ਜ਼ਰੂਰੀ ਆ। ਅੱਜ ਅਸੀਂ ਸ੍ਰੀ ਗੁਰਦੁਆਰਾ ਸੁਲੀਸਰ ਸਾਹਿਬ, ਜ਼ਿਲ੍ਹਾ ਮਾਨਸਾ ਦਾ ਇਤਿਹਾਸ ਤੁਹਾਨੂੰ ਸਰਵਣ ਕਰਵਾਵਾਂਗੇ। ਇਹ ਗੁਰਦੁਆਰਾ ਕੋਟ ਧਰਮੂ ਪਿੰਡ ਦੇ 1 ਕਿਲੋਮੀਟਰ ਦੂਰ ਸਥਿਤ ਹੈ। ਜਦੋਂ ਧੰਨ ਧੰਨ ਸ੍ਰੀ ਗੁਰੂ ਤੇਗ਼ ਬਹਾਦਰ ਸਾਹਿਬ ਜੀ ਨੇ ਅਨੰਦਪੁਰ ਸਾਹਿਬ ਤੋਂ 1665 ਨੂੰ ਮਾਲਵਾ ਇਲਾਕੇ ਨੂੰ ਚਾਲੇ ਪਾਏ ਸੀ, ਤਾਂ ਮਾਲਵਾ ਖੇਤਰ ਨੂੰ ਤਾਰਦੇ ਹੋਏ ਧੰਨ ਧੰਨ ਤੇਗ਼ ਬਹਾਦਰ ਸਾਹਿਬ ਮਹਾਰਾਜ ਇੱਥੋਂ ਮੌੜ, ਢਿਲਵਾਂ, ਪੰਧੇਰ, ਜੋਗਾ, ਭੋਪਾਲ, ਖੀਵਾ, ਖਿਆਲਾ ਤੇ ਮੌੜ ਹੁੰਦੇ ਹੋਏ ਤਲਵੰਡੀ ਪਹੁੰਚੇ ਸੀ। ਜਦੋਂ ਗੁਰੂ ਮਹਾਰਾਜ ਤਲਵੰਡੀ ਪਹੁੰਚੇ ਤਾਂ ਉੱਥੇ ਸਰੋਵਰ ਦੀ ਖੁਦਾਈ ਕਰਵਾ ਰਹੇ ਸੀ।
ਉਸ ਸਮੇਂ ਕੋਟ ਧਰਮੂ ਪਿੰਡ ਦੇ ਇੱਕ ਗੁਰਸਿੱਖ, ਜਿਹੜੇ ਗੁਰੂ ਦੇ ਬਹੁਤ ਪੱਕੇ ਸਿੱਖ ਸੀਗੇ, ਬਹੁਤ ਸ਼ਰਧਾਵਾਨ ਸਿੱਖ ਸੀ, ਭਾਈ ਜਗਤਾ ਜੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਮਿਲਦੇ ਨੇ। ਉੱਥੇ ਉਹ ਗੁਰੂ ਜੀ ਨੂੰ ਬੇਨਤੀ ਕਰਦੇ ਨੇ ਕਿ ਹੇ ਸੱਚੇ ਪਾਤਸ਼ਾਹ, ਜਾਣੀ ਜਾਣ, ਤੁਸੀਂ ਆਪਣੇ ਚਰਨ ਸਾਡੇ ਪਿੰਡ ਵਿੱਚ ਪਾਓ ਤਾਂ ਕਿ ਜਿਹੜੀ ਸਾਡੀ ਮੁਕਤੀ ਹੋ ਸਕੇ, ਸਾਡੇ ਪਿੰਡ ਦਾ ਸੁਧਾਰ ਹੋ ਸਕੇ। ਸੱਚੇ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਬੇਨਤੀ ਪ੍ਰਵਾਨ ਕਰਕੇ ਪਿੰਡ ਕੋਟ ਵਿਖੇ ਆਉਂਦੇ ਨੇ। ਸੋਚੋ ਸਾਧ ਸੰਗਤ ਜੀ, ਜਦੋਂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਪਿੰਡ ਕੋਟ ਧਰਮੂ ਵਿਖੇ ਆਏ ਹੋਣਗੇ ਤਾਂ ਸੰਗਤਾਂ ਨੂੰ ਕਿੰਨਾ ਚਾਅ ਚੜ੍ਹਿਆ ਹੋਣਾ, ਕਿੰਨਾ ਸੋਹਣਾ ਜਿਹੜਾ ਦ੍ਰਿਸ਼ ਹੋਣਾ, ਕੀ ਕੀ ਉਹਨਾਂ ਦੇ ਮਨ ਦੇ ਵਿੱਚ ਜਿਹੜੇ ਫੁਰਨੇ ਆ ਉਹ ਫੁਰੇ ਹੋਣੇ ਆ ਗੁਰੂ ਸਾਹਿਬ ਨੂੰ ਲੈ ਕੇ। ਉਹ ਇਲਾਕਾ ਨਿਵਾਸੀ, ਉਹ ਪਿੰਡ ਦੇ ਵਾਸੀ ਕਿੰਨੇ ਭਾਗਾਂ ਵਾਲੇ ਹੋਣਗੇ ਜਿਨ੍ਹਾਂ ਨੇ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਜੀ ਸਾਹਿਬ ਮਹਾਰਾਜ ਜੀ ਦੇ ਦਰਸ਼ਨ ਦੀਦਾਰ ਕੀਤੇ ਹੋਣਗੇ। ਉਸ ਸਮੇਂ ਇਸ ਇਲਾਕੇ ਵਿੱਚ ਬਹੁਤ ਸਾਰੇ ਟਿੱਬੇ ਹੁੰਦੇ ਸੀ। ਮਾਹੌਲ ਹਲੇ ਵੀ ਬਹੁਤ ਜ਼ਿਆਦਾ ਪੁਰਾਣੇ ਟਾਈਪ ਦਾ, ਪਰ ਉਸ ਟਾਈਮ ਦਾ ਮਾਹੌਲ ਤਾਂ ਬਿਲਕੁਲ ਸ਼ਾਂਤ ਸੀ। ਨਾ ਹਾਰਨਾਂ ਦੀ ਆਵਾਜ਼ ਸੀ, ਨਾ ਕੋਈ ਸ਼ੋਰ ਸ਼ਰਾਬਾ ਸੀ, ਨਾ ਕੋਈ ਪੋਲਿਊਸ਼ਨ ਸੀ। ਬਸ ਸਿੰਘਾਂ ਦੀਆਂ ਆਵਾਜ਼ਾਂ ਤੇ ਘੋੜਿਆਂ ਦੀਆਂ ਟਾਪਾਂ ਸੁਣਾਈ ਦਿੰਦੀਆਂ ਹੋਣਗੀਆਂ। ਹੁਣ ਇਤਿਹਾਸ ਨੂੰ ਅੱਗੇ ਹੋਰ ਤੋਰਦੇ ਹਾਂ ਆਪਾਂ, ਪਰਤ ਦਰ ਪਰਤ ਜਿਹੜਾ ਇਤਿਹਾਸ ਆ ਉਹਨੂੰ ਜਾਣਨ ਦੀ ਕੋਸ਼ਿਸ਼ ਕਰਾਂਗੇ ਜਿੰਨਾ ਆਪਾਂ ਨੂੰ ਗਿਆਨ ਆ। ਜਦੋਂ ਧੰਨ ਧੰਨ ਸਾਹਿਬ ਸੱਚੇ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਜੀ ਪਿੰਡ ਆਉਂਦੇ ਨੇ ਤਾਂ ਖੁੱਲ੍ਹਾ ਥਾਂ ਦੇਖ ਕੇ ਪਿੰਡ ਦੇ ਬਾਹਰ ਡੇਰਾ ਲਾ ਦਿੰਦੇ ਨੇ, ਕਿਉਂਕਿ ਇਲਾਕੇ ਦੀ ਹੋਰ ਸੰਗਤ ਵੀ ਦਰਸ਼ਨਾਂ ਵਾਸਤੇ ਤਲਵੰਡੀ ਸਾਬੋ ਗੁਰੂ ਸਾਹਿਬ ਦੇ ਕੋਲ ਆਉਂਦੀ ਹੁੰਦੀ ਸੀ, ਤਾਂ ਗੁਰੂ ਸਾਹਿਬ ਨੇ ਸੋਚਿਆ ਇੱਥੇ ਵੀ ਆਵੇਗੀ, ਤਾਂ ਗੁਰੂ ਸਾਹਿਬ ਨੇ ਇੱਕ ਖੁੱਲ੍ਹੇ ਟਿੱਲੇ ਦੇ ਉੱਤੇ ਆਪਣਾ ਡੇਰਾ ਲਾ ਲਿਆ। ਸ਼ਾਮ ਦੇ ਸਮੇਂ ਦੀਵਾਨ ਸਜਦੇ, ਕੀਰਤਨ ਹੁੰਦਾ, ਪਾਠ ਹੁੰਦਾ, ਬਹੁਤ ਜ਼ਿਆਦਾ ਰੌਣਕ ਲੱਗਦੀ ਸੀਗੀ। ਜਦੋਂ ਧੰਨ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਪਿੰਡ ਕੋਟ ਧਰਮੂ ਪਹੁੰਚਦੇ ਨੇ ਤਾਂ ਉਸ ਸਮੇਂ ਇੱਕ ਘਟਨਾ ਵਾਪਰਦੀ ਆ। ਉਹ ਘਟਨਾ ਕੀ ਸੀ, ਇਸ ਬਾਰੇ ਗੱਲ ਕਰਦੇ ਹਾਂ। ਇਸ ਘਟਨਾ ਨਾਲ ਇਸ ਸੁਸ਼ੋਭਿਤ ਗੁਰਦੁਆਰਾ ਸਾਹਿਬ ਸੂਲੀਸਰ ਜੀ ਦਾ ਕੀ ਸੰਬੰਧ ਹੈ? ਸੰਗਤਾਂ ਦੀ ਬੇਨਤੀ ਤੇ ਗੁਰੂ ਤੇਗ ਬਹਾਦਰ ਜੀ ਮਹਾਰਾਜ ਆਪ ਕੀਰਤਨ ਦਾ ਗਾਇਨ ਕਰਦੇ ਸਨ। ਬਹੁਤ ਜ਼ਿਆਦਾ ਸੰਗਤ ਆਉਂਦੀ ਸੀ। ਗੁਰੂ ਮਹਾਰਾਜ ਜੀ ਦੇ ਨਾਲ ਉਹਨਾਂ ਦੇ ਰਬਾਬੀ ਨੱਥੂ ਰਾਮ ਜੀ ਰਬਾਬ ਵਜਾਉਂਦੇ ਸਨ। ਸਾਧ ਸੰਗਤ ਜੀ, ਉਹ ਸਮਾਂ ਕਿੰਨਾ ਕਰਮਾਂ ਵਾਲਾ ਹੋਣਾ ਜਦੋਂ ਇਸ ਸਥਾਨ ਤੇ ਜਿੱਥੇ ਹੁਣ ਅਸੀਂ ਖੜ੍ਹ ਕੇ ਬੋਲ ਰਹੇ ਹਾਂ, ਜਦੋਂ ਸਾਡੇ ਗੁਰੂ ਮਹਾਰਾਜ ਜੀ ਜੀ ਦੀ ਆਵਾਜ਼ ਆ ਰਹੀ ਹੋਣੀ ਆ, ਸਾਡੇ ਕੰਨਾਂ ਦੇ ਵਿੱਚ ਪੈ ਰਹੀ ਹੋਣੀ ਆ। ਬਸ ਮਨ ਨੂੰ ਘੇਰ ਕੇ ਫੀਲ ਕਰਨ ਦੀ ਜ਼ਰੂਰਤ ਹੈ। ਸੰਗਤਾਂ ਜਦੋਂ ਗੁਰੂ ਮਹਾਰਾਜ ਕੀਰਤਨ ਕਰਦੇ ਸੀ, ਪਾਠ ਕਰਦੇ ਸੀ, ਤਾਂ ਸੁਣ ਕੇ ਨਿਹਾਲ ਹੋ ਜਾਂਦੀਆਂ ਸੀ। ਉਸੇ ਸਮੇਂ ਪਿੰਡ ਕੋਟ ਧਰਮੂ ਦੇ ਵਿੱਚ ਕੁਝ ਚੋਰ ਵੀ ਰਹਿੰਦੇ ਸੀ। ਜਦੋਂ ਦੀਵਾਨ ਚੱਲ ਰਿਹਾ ਹੁੰਦਾ ਤਾਂ ਉਹ ਚੋਰ ਸੰਗਤ ਦੇ ਵਿੱਚ ਬੈਠ ਜਾਂਦੇ ਹਨ, ਸੰਗਤ ਦੇ ਵਿੱਚ ਸ਼ਾਮਲ ਹੋ ਜਾਂਦੇ ਹਨ। ਕਿਉਂ? ਚੋਰ ਦੇ ਮੂੰਹ ਤੇ ਕਿਹੜਾ ਲਿਖਿਆ ਹੁੰਦਾ ਵੀ ਉਹ ਚੋਰ ਹੈ। ਉਹਨਾਂ ਦੀ ਜਿਹੜੀ ਮਨਸਾ ਕੀਰਤਨ ਸੁਣਨ ਜਾਂ ਗੁਰੂ ਸਾਹਿਬ ਜੀ ਦੇ ਦਰਸ਼ਨ ਕਰਨ ਦੀ ਨਹੀਂ ਸੀ, ਉਹਨਾਂ ਦੇ ਦਿਮਾਗ ਦੇ ਵਿੱਚ ਤਾਂ ਕੁਝ ਹੋਰ ਹੀ ਚੱਲ ਰਿਹਾ ਸੀ। ਸ਼ਾਮ ਹੋਣ ਤੱਕ ਹੌਲੀ ਹੌਲੀ ਜਿਹੜੀ ਸੰਗਤ ਸੀ, ਜਿਹੜੇ ਲੋਕ ਸੀ, ਆਪਣੇ ਆਪਣੇ ਘਰਾਂ ਨੂੰ ਚਾਲੇ ਪਾਉਣ ਲੱਗਦੇ। ਹਨੇਰਾ ਹੋਣ ਤੇ ਉਹ ਚੋਰ ਗੁਰੂ ਸਾਹਿਬ ਗੁਰੂ ਤੇਗ਼ ਬਹਾਦਰ ਜੀ ਦੇ ਦੋ ਕੀਮਤੀ ਘੋੜੇ ਚੁਰਾਉਣ ਦਾ ਯਤਨ ਕਰਦੇ। ਪਹਿਲੇ ਦਿਨ ਘੋੜੇ ਚੁਰਾਉਣ ਦਾ ਜਿਹੜਾ ਯਤਨ ਸੀ, ਉਹ ਉਹਨਾਂ ਦਾ ਫੇਲ ਹੋ ਗਿਆ। ਸਾਧ ਸੰਗਤ ਜੀ, ਅੱਜ ਅਸੀਂ ਇਹ ਸੋਚਦੇ ਹਾਂ ਕਿ ਧਰਤੀ ਤੇ ਪਾਪ ਬਹੁਤ ਵੱਧ ਗਿਆ। ਜੇ ਅਸੀਂ ਪਿਛਲੇ ਇਤਿਹਾਸ ਵੱਲ ਝਾਤੀ ਮਾਰੀਏ ਤਾਂ ਪਤਾ ਚੱਲਦਾ ਕਿ ਆਹ ਸਭ ਕੁਝ ਪਹਿਲਾਂ ਤੋਂ ਹੀ ਚੱਲਦਾ ਆ ਰਿਹਾ। ਚੋਰ ਚਪਾਟੇ ਉਸ ਟਾਈਮ ਵੀ ਸਨ, ਪਰ ਸ਼ਰਧਾਵਾਨ ਸਿੱਖਾਂ ਦੀ ਗਿਣਤੀ ਨਾ ਉਸ ਸਮੇਂ ਘੱਟ ਸੀ, ਨਾ ਅੱਜ ਦੇ ਸਮੇਂ ਘੱਟ। ਹੁਣ ਫਿਰ ਗੱਲ ਉਹਨਾਂ ਚੋਰਾਂ ਦੀ ਕਰਦੇ ਹਨ। ਕੁਝ ਸਮੇਂ ਬਾਅਦ ਫਿਰ ਕੋਸ਼ਿਸ਼ ਕਰਦੇ ਹਨ ਤੇ ਹਨੇਰੇ ਦਾ ਫਾਇਦਾ ਉਠਾ ਕੇ ਉਹ ਸ੍ਰੀ ਗੁਰੂ ਤੇਗ਼ ਬਹਾਦਰ ਸਾਹਿਬ ਜੀ ਦਾ ਘੋੜਾ ਖੋਲ੍ਹ ਕੇ ਲੈ ਜਾਂਦੇ ਹਨ। ਇਤਿਹਾਸ ਬੋਰਡ ਦੇ ਉੱਪਰ ਵੀ ਅੰਕਿਤ ਹੈ। ਇਤਿਹਾਸ ਨੂੰ ਵੱਖ-ਵੱਖ ਤਰੀਕਿਆਂ ਨਾਲ ਅੰਕਿਤ ਕੀਤਾ ਗਿਆ ਹੈ। ਕੁਝ ਲੋਕਾਂ ਦਾ ਕਹਿਣਾ ਹੈ ਕਿ ਜਦੋਂ ਉਹ ਘੋੜਾ ਜਿਹੜੇ ਚੋਰ ਸੀ ਉਹ ਲੈ ਜਾਂਦੇ ਨੇ ਤਾਂ ਕੁਝ ਟਾਈਮ ਬਾਅਦ ਉਹਨਾਂ ਨੂੰ ਦਿਖਣਾ ਬੰਦ ਹੋ ਜਾਂਦਾ, ਭਾਵ ਉਹ ਅੰਨ੍ਹੇ ਹੋ ਜਾਂਦੇ ਹਨ। ਜਦੋਂ ਅੱਗੇ ਦੇਖਦੇ ਹਨ, ਉਹਨਾਂ ਨੂੰ ਕੁਛ ਦਿਖਾਈ ਨਹੀਂ ਦਿੰਦਾ। ਜਿੱਧਰੋਂ ਘੋੜਾ ਲੈ ਕੇ ਆਏ ਸੀ, ਜਦੋਂ ਉੱਧਰ ਦੇਖਦੇ ਹਨ ਤਾਂ ਉਹਨਾਂ ਨੂੰ ਸਭ ਕੁਝ ਦਿਖਾਈ ਦਿੰਦਾ। ਤੇ ਕੁਝ ਇਤਿਹਾਸਕਾਰਾਂ ਮੁਤਾਬਕ ਉਹਨਾਂ ਚੋਰਾਂ ਨੂੰ ਦਿਸ਼ਾ ਦਾ ਭਰਮ ਹੋ ਗਿਆ। ਉਹ ਆਪਣੀ ਉੱਤਰ, ਦੱਖਣ, ਪੂਰਬ, ਪੱਛਮ ਦਿਸ਼ਾ ਸਭ ਭੁੱਲ ਗਏ। ਉਹਨਾਂ ਦੇ ਮਾਈਂਡ ਦੇ ਵਿੱਚੋਂ ਸਭ ਕੁਝ ਸਕਿੱਪ ਹੋ ਗਿਆ, ਕਿਉਂਕਿ ਉਸ ਟਾਈਮ ਕੋਈ ਪੱਕੇ ਰਸਤੇ ਨਹੀਂ ਸਨ, ਬਸ ਜੋ ਸਨ ਰੇਤ ਦੇ ਉੱਚੇ ਉੱਚੇ ਟਿੱਬੇ ਜਾਂ ਝਾੜ ਸੁਸਰ ਸੀ। ਜਦੋਂ ਸਿੱਖਾਂ ਨੂੰ ਘੋੜਿਆਂ ਦੀ ਚੋਰੀ ਦਾ ਪਤਾ ਲੱਗਿਆ, ਉਹ ਬਹੁਤ ਜ਼ਿਆਦਾ ਪਰੇਸ਼ਾਨ ਹੋਏ। ਉਹ ਘੋੜਿਆਂ ਦੇ ਪੈਰਾਂ ਦੇ ਨਿਸ਼ਾਨਾਂ ਦੇ ਪਿੱਛੇ ਪਿੱਛੇ ਜਾਂਦੇ ਹਨ। ਪਿੱਛਾ ਕਰਦੇ ਕਰਦੇ ਰਾਤ ਹੋ ਗਈ। ਕੁਝ ਸਮੇਂ ਬਾਅਦ ਉਹ ਚੋਰਾਂ ਨੂੰ ਮਿਲ ਜਾਂਦੇ ਹਨ, ਚੋਰਾਂ ਨੂੰ ਉਹ ਫੜ ਲੈਂਦੇ ਹਨ। ਚੋਰ ਬੈਠੇ ਹੋਏ ਸਨ। ਸੰਗਤ ਜੀ, ਸੋਚੋ ਚੋਰਾਂ ਦੀ ਉਸ ਸਮੇਂ ਕੀ ਕੰਡੀਸ਼ਨ ਹੋਵੇਗੀ ਤੇ ਉਹ ਕੀ ਸੋਚ ਰਹੇ ਹੋਣਗੇ। ਇੱਕ ਚੰਗਾ ਭਲਾ ਦੇਖਦਾ ਤੁਰਦਾ ਫਿਰਦਾ ਬੰਦਾ ਜਦੋਂ ਅੰਨ੍ਹਾ ਹੋ ਜਾਂਦਾ, ਉਹੀ ਫੁਰਨੇ ਉਹਨਾਂ ਦੇ ਮਨਾਂ ਦੇ ਵਿੱਚ ਵੀ ਚੱਲ ਰਹੇ ਹੋਣਗੇ।
ਜਦੋਂ ਚੋਰ ਮਿਲ ਜਾਂਦੇ ਨੇ ਤਾਂ ਸਿੱਖ ਚੋਰਾਂ ਨੂੰ ਫੜ ਲੈਂਦੇ ਨੇ ਤੇ ਘੋੜਿਆਂ ਨੂੰ ਆਪਣੇ ਕਬਜ਼ੇ ਵਿੱਚ ਕਰਕੇ ਚੋਰਾਂ ਦੇ ਹੱਥ ਪੈਰ ਬੰਨ੍ਹ ਕੇ ਗੁਰੂ ਸਾਹਿਬ ਦੇ ਕੋਲ ਵਾਪਸ ਲੈ ਆਉਂਦੇ ਹਨ। ਜਿਹੜੀ ਘੋੜਿਆਂ ਦੇ ਚੋਰੀ ਦੀ ਗੱਲ ਸੀ, ਸਿੱਖਾਂ ਨੇ ਹਜੇ ਤੱਕ ਗੁਰੂ ਸਾਹਿਬ ਨੂੰ ਨਹੀਂ ਦੱਸੀ ਹੋਈ ਸੀ। ਸਿੱਖਾਂ ਨੇ ਇਹ ਆਪਦੇ ਲੈਵਲ ਤੇ ਹੀ ਮਸਲਾ ਹੱਲ ਕਰਨ ਦੀ ਕੋਸ਼ਿਸ਼ ਕੀਤੀ ਤੇ ਉਹਨਾਂ ਨੇ ਹੱਲ ਕੀਤਾ ਵੀ। ਚੋਰਾਂ ਨੂੰ ਫੜ ਕੇ ਵਾਪਸ ਇਸੇ ਸਥਾਨ ਤੇ ਲਿਆਉਂਦੇ ਹਨ ਜਿੱਥੇ ਗੁਰੂ ਸਾਹਿਬ ਜੀ ਦੇ ਦੀਵਾਨ ਸਜਦੇ ਸਨ।
ਸਾਧ ਸੰਗਤ ਜੀ, ਜਦੋਂ ਗੁਰੂ ਸਾਹਿਬ ਦੇ ਦੂਸਰੇ ਦਿਨ ਸ਼ਾਮ ਨੂੰ ਦੀਵਾਨ ਸਜਦੇ ਹਨ ਤਾਂ ਜਿਹੜੇ ਉਹ ਚੋਰ ਸੀਗੇ ਉਹ ਸੰਗਤ ਦੇ ਵਿੱਚ ਪੇਸ਼ ਕੀਤੇ ਗਏ। ਉਹਨਾਂ ਦੇ ਜਿਹੜੇ ਹੱਥ ਪੈਰ ਸੀਗੇ ਉਹ ਬੰਨ੍ਹੇ ਬੰਨ੍ਹੇ ਹੋਏ ਸੀਗੇ। ਜਦੋਂ ਉਹਨਾਂ ਚੋਰਾਂ ਨੂੰ ਗੁਰੂ ਸਾਹਿਬ ਦੇ ਸਾਹਮਣੇ ਤੇ ਸੰਗਤ ਦੇ ਸਾਹਮਣੇ ਸਿੱਖਾਂ ਨੇ ਪੇਸ਼ ਕੀਤਾ ਤਾਂ ਗੁਰੂ ਸਾਹਿਬ ਦੇ ਜਿਹੜੇ ਪਹਿਲੇ ਬਚਨ ਸੀਗੇ ਕਿ ਇਹਨਾਂ ਚੋਰਾਂ ਦੇ ਹੱਥ ਤੇ ਪੈਰ ਦੋਨੇ ਖੋਲ੍ਹ ਦਿਓ, ਇਹ ਜਿਹੜੀ ਆਪਦੀ ਸਜ਼ਾ ਇਹ ਆਪ ਤੈਅ ਕਰਨਗੇ। ਤੇ ਇਹ ਸਿੱਖਾਂ ਨੇ ਕੀਤਾ ਵੀ ਇਸੇ ਤਰ੍ਹਾਂ, ਉਹਨਾਂ ਦੇ ਜਿਹੜੇ ਹੱਥ ਪੈਰ ਸੀਗੇ ਉਹ ਖੋਲ੍ਹ ਦਿੱਤੇ ਗਏ। ਇਹ ਜਿਹੜਾ ਸਾਰਾ ਘਟਨਾਕ੍ਰਮ ਆ, ਜਿੱਥੇ ਅਸੀਂ ਹੁਣ ਖੜ੍ਹੇ ਹੋਏ ਹਾਂ, ਕਿਸੇ ਟਾਈਮ ਇੱਥੇ ਦੀਵਾਨ ਸਜਦੇ ਸੀਗੇ ਗੁਰੂ ਸਾਹਿਬਾਨ ਦੀ। ਜਿੱਥੇ ਅਸੀਂ ਹੁਣ ਬੋਲ ਰਹੇ ਹਾਂ, ਕਿਸੇ ਟਾਈਮ ਤੇ ਗੁਰੂ ਸਾਹਿਬ ਇੱਥੇ ਬੋਲ ਰਹੇ ਹੁੰਦੇ ਸੀਗੇ। ਕਿੰਨਾ ਕਰਮਾਂ ਵਾਲਾ ਉਹ ਦਿਨ ਹੋਊਗਾ, ਉਹ ਹਵਾ ਕਿੰਨੀ ਕਰਮਾਂ ਵਾਲੀ ਹੋਊਗੀ, ਉਹ ਟਾਈਮ ਅਸੀਂ ਫੀਲ ਕਰ ਸਕਦੇ ਹਾਂ। ਬਸ ਦਿਮਾਗ ਨੂੰ ਐਂ ਬੰਦ ਕਰ ਲਓ ਤੇ ਫੀਲ ਕਰੋ ਕਿ ਸਾਡੇ ਗੁਰੂ ਸਾਹਿਬਾਨ ਸਾਡੇ ਅੰਗ ਸੰਗ ਹੀ ਆ। ਉਹਨਾਂ ਚੋਰਾਂ ਨਾਲ ਉਸ ਤੋਂ ਬਾਅਦ ਜਿਹੜਾ ਘਟਨਾਕ੍ਰਮ ਹੋਇਆ, ਜਿਹੜੀ ਉਹਨਾਂ ਨੇ ਸੂਲੀ ਲਈ, ਉਹ ਸਾਰੀ ਜਗ੍ਹਾ, ਉਹ ਸਾਰਾ ਇਤਿਹਾਸ ਤੁਹਾਨੂੰ ਚੰਦ ਮਿੰਟਾਂ ਦੀ ਵੀਡੀਓ ਦੇ ਵਿੱਚ ਅਸੀਂ ਦਿਖਾਵਾਂਗੇ ਵੀ ਤੇ ਸਰਵਣ ਵੀ ਕਰਵਾਵਾਂਗੇ। ਆਜੋ ਆਪਾਂ ਹੁਣ ਉਸ ਜਗ੍ਹਾ ਦੇ ਵੱਲ ਚਾਲੇ ਪਾਉਣੇ ਆ ਜਿੱਥੇ ਇਹ ਸਾਰਾ ਘਟਨਾਕ੍ਰਮ ਹੋਇਆ ਸੀਗਾ। ਸਾਧ ਸੰਗਤ ਜੀ, ਜਿਹੜੀ ਆ ਤੁਸੀਂ ਮੇਰੀ ਬੈਕ ਸਾਈਡ ਤੇ ਅਸਥਾਨ ਦੇਖ ਰਹੇ ਹੋ, ਇੱਥੇ ਪਹਿਲਾਂ ਗੁਰੂ ਸਾਹਿਬਾਨ ਦੇ ਟਾਈਮ ਤੇ ਬਹੁਤ ਵੱਡਾ ਜੰਡ ਹੁੰਦਾ ਸੀਗਾ। ਜਦੋਂ ਚੋਰਾਂ ਨੂੰ ਗੁਰੂ ਸਾਹਿਬ ਨੇ ਖੁੱਲ੍ਹਾ ਛੱਡ ਦਿੱਤਾ, ਸੰਗਤ ਨੂੰ ਆਦੇਸ਼ ਦੇਤਾ ਵੀ ਇਹਨਾਂ ਨੂੰ ਕਿਸੇ ਨੇ ਕੁਛ ਨਹੀਂ ਕਹਿਣਾ, ਉਹ ਜਿਹੜੇ ਚੋਰ ਸੀ ਬਹੁਤ ਜ਼ਿਆਦਾ ਸ਼ਰਮਿੰਦਾ ਹੋਏ, ਉਹਨਾਂ ਨੂੰ ਬਹੁਤ ਜ਼ਿਆਦਾ ਮਨ ਦੇ ਵਿੱਚ ਪਛਤਾਵਾ ਹੋਇਆ। ਦੋਨੋਂ ਚੋਰ ਇਸ ਜੰਡ ਦੇ ਉੱਪਰ, ਇਸੇ ਜਗ੍ਹਾ ਦੇ ਉੱਪਰ ਚੜ੍ਹ ਗਏ ਤੇ ਉਹਨਾਂ ਨੇ ਪੇਟ ਦੇ ਬਲ, ਇੱਕ ਜੰਡ ਦੇ ਉੱਪਰ ਖੁੰਗਰੀ ਸੀ ਤਿੱਖੀ, ਮੋਟੀ ਤਿੱਖੀ, ਤੇ ਉਹਨਾਂ ਨੇ ਪੇਟ ਦੇ ਬਲ ਹੋ ਕੇ ਸੂਲੀ ਲੈ ਲਈ ਇੱਥੇ, ਸੂਲੀ ਆਪਦੀ ਤੇ ਆਪਦੀ ਜਾਨ ਦੇ ਦਿੱਤੀ। ਉਸ ਘਟਨਾ ਤੋਂ ਬਾਅਦ ਇਸ ਸਥਾਨ ਦਾ ਨਾਮ ਸੂਲੀਸਰ ਸਾਹਿਬ ਪੈ ਗਿਆ। ਤੇ ਸਾਧ ਸੰਗਤ ਜੀ, ਉਹੀ ਜਗ੍ਹਾ ਤੁਸੀਂ ਆਪ ਦੇਖੋ ਵੀ ਚੋਰਾਂ ਦੇ ਮਨ ਦੇ ਵਿੱਚ ਕਿੰਨਾ ਪਛਤਾਵਾ ਹੋਣਾ ਜਿਹੜੀ ਉਹਨਾਂ ਨੇ ਸੂਲੀ ਲਈ।
ਸੰਗਤ ਜੀ, ਹੁਣ ਜਿੱਥੇ ਚੋਰਾਂ ਨੇ ਸੂਲੀ ਲਈ ਸੀ ਉਸ ਸਥਾਨ ਦੇ ਉੱਪਰ ਆਏ ਹੋਏ ਆ। ਉੱਪਰ ਦਾ ਜਿਹੜਾ ਵਿਊ ਆ ਤੁਸੀਂ ਆਪ ਦੇਖ ਸਕਦੇ ਹੋ ਵੀ ਗੁਰੂ ਸਾਹਿਬਾਨ ਦੇ ਟਾਈਮ ਤੇ ਟੋਏ ਹੁੰਦੇ ਸੀ, ਟਿੱਬੇ ਹੁੰਦੇ ਸੀ, ਪੁਰਾਣੇ ਪੁਰਾਣੇ ਜਿਹੜੇ ਦਰਖਤ ਹੁੰਦੇ ਸੀ, ਕਰੀਰ ਹੁੰਦੇ ਸੀ, ਬਹੁਤ ਜਿਹੜਾ ਝਾੜ ਸੁਸਰਾ ਉਹ ਹੁੰਦਾ ਸੀਗਾ। ਹੁਣ ਵੀ ਇੰਨੇ ਕੁ ਦਰਖਤ ਆ, ਇੰਨਾ ਕੁ ਪੁਰਾਣਾ ਮਾਹੌਲ ਆ ਇੱਥੇ, ਐਂ ਲੱਗਦਾ ਵੀ ਪੁਰਾਣੇ ਮਾਹੌਲ ਦੇ ਵਿੱਚ ਹੀ ਆ ਗਏ ਹੁੰਨੇ ਆ। ਤੇ ਸਾਧ ਸੰਗਤ ਜੀ, ਅਸੀਂ ਕਿਤੇ ਵੀ ਜਾਂਦੇ ਹਾਂ, ਅਸੀਂ ਇਤਿਹਾਸ ਦੀ ਪ੍ਰੋਪਰ ਜਾਣਕਾਰੀ ਲੈ ਕੇ ਉਸ ਜਗ੍ਹਾ ਦੇ ਦਰਸ਼ਨ ਕਰਿਆ ਕਰੀਏ ਤੇ ਫਿਰ
ਸਾਡਾ ਜਿਹੜੀ ਯਾਤਰਾ ਉਹ ਵੀ ਸਫਲ ਹੋਊਗੀ। ਬਸ ਇਹ ਨਾ ਹੋਵੇ ਵੀ ਅਸੀਂ ਦਰਸ਼ਨ ਕਰ ਆਏ, ਸਾਨੂੰ ਇਤਿਹਾਸ ਕੁਛ ਪਤਾ ਨਹੀਂ। ਫੇਰ ਹੀ ਜਿਹੜੇ ਆਪਾਂ ਆਪਦੇ ਬੱਚਿਆਂ ਨੂੰ ਜਾਣਕਾਰੀ ਦੇ ਸਕਦੇ ਹਾਂ। ਜੇਕਰ ਸਾਨੂੰ ਖੁਦ ਨੂੰ ਇਤਿਹਾਸ ਪਤਾ ਹੋਊਗਾ, ਫੇਰ ਹੀ ਆਪਾਂ ਆਪਦੇ ਭੈਣ ਭਾਈ ਨੂੰ ਦੱਸ ਸਕਦੇ ਹਾਂ। ਇਸ ਕਰਕੇ ਸਾਧ ਸੰਗਤ ਜੀ, ਜਿੰਨਾ ਹੋ ਸਕਦਾ ਸਿੱਖ ਇਤਿਹਾਸ ਪੜ੍ਹੋ। ਸਿੱਖ ਇਤਿਹਾਸ ਜਿੰਨਾ ਅਸੀਂ ਡੂੰਘਾਈ ਦੇ ਵਿੱਚ ਜਾਈ ਜਾਂਦੇ ਹਾਂ, ਓਨਾ ਹੀ ਇੰਟਰਸਟਿੰਗ ਹੁੰਦਾ ਜਾਂਦਾ, ਓਨਾ ਹੀ ਸਾਨੂੰ ਜਿਹੜੇ ਸਾਡੇ ਗੁਰੂ ਸਾਹਿਬਾਨ ਆ, ਉਹਨਾਂ ਦੁਆਰਾ ਕੀਤੇ ਹੋਏ ਕੰਮ, ਸਿੱਖਾਂ ਦੁਆਰਾ ਦਿੱਤੀਆਂ ਹੋਈਆਂ ਸ਼ਹੀਦੀਆਂ, ਸਾਰਾ ਕੁਝ ਪਤਾ ਚੱਲਦਾ ਵੀ ਜਿਹੜਾ ਸਾਡਾ ਇਤਿਹਾਸ ਆ, ਅਸੀਂ ਕਿੰਨੇ ਮਹਾਨ ਇਤਿਹਾਸ ਦੇ ਮਾਲਕ ਆ। ਸਾਧ ਸੰਗਤ ਜੀ, ਅਸੀਂ ਇਹ ਜਾਣਕਾਰੀ ਉਹਨਾਂ ਸਾਡੇ ਬੱਚਿਆਂ, ਉਹਨਾਂ ਵੀਰਾਂ, ਉਹਨਾਂ ਭੈਣਾਂ, ਉਹਨਾਂ ਭਰਾਵਾਂ ਵਾਸਤੇ ਦਿੱਤੀ ਆ, ਜਿਨ੍ਹਾਂ ਨੇ ਇਸ ਗੁਰੂ ਘਰ ਦੇ ਦਰਸ਼ਨ ਕੀਤੇ ਆ ਜਾਂ ਜਿਨ੍ਹਾਂ ਨੇ ਨਹੀਂ ਕੀਤੇ, ਜਿਨ੍ਹਾਂ ਨੇ ਇਕੱਲਾ ਨਾਮ ਸੁਣਿਆ। ਅਸੀਂ ਇਤਿਹਾਸ ਪੂਰਾ ਫਰੋਲਣ ਦੀ ਕੋਸ਼ਿਸ਼ ਕੀਤੀ ਆ ਤੇ ਕੋਸ਼ਿਸ਼ ਇਹ ਵੀ ਕੀਤੀ ਆ ਵੀ ਜਿਹੜੀਆਂ ਚੰਗੀਆਂ ਚੰਗੇ ਜਿਹੜੇ ਅਸਥਾਨ ਆ, ਉਹ ਵੀ ਮੇਨ ਮੇਨ ਅਸਥਾਨ ਵੀਡੀਓ ਦੇ ਵਿੱਚ ਦਿਖਾ ਦਿੱਤੇ ਜਾਣ। ਜੇਕਰ ਤੁਹਾਨੂੰ ਸਾਡੀ ਜਿਹੜੀ ਇਹ ਵੀਡੀਓ ਆ ਚੰਗੀ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਲਾਈਕ ਕਰਿਓ। ਧੰਨਵਾਦ।